ਲਓ ਜੀ, ਅੱਜ ਆਪਾਂ ਬੰਪਰ ਆਫਰ ਦੇ ਵਿੱਚ ਲੈ ਕੇ ਆਏ ਪਸ਼ਮੀਨਾ ਸ਼ਾਲ ਸੂਟ ਜੀ। ਡਿਜ਼ਾਈਨ ਚੈੱਕ ਕਰ ਲਓ ਜੀ, ਬਹੁਤ ਹੀ ਸ਼ਾਨਦਾਰ ਡਿਜ਼ਾਈਨ ਬਣਿਆ ਹੋਇਆ। ਸਾਈਡ ਤੇ ਬਾਜੂ ਬਣੇ ਹੋਏ ਨੇ, ਫਲਾਵਰ ਵਾਲਾ ਡਿਜ਼ਾਈਨ ਹੈ ਜੀ ਇਹ। ਕਲਰ ਤੁਹਾਨੂੰ ਦੇਵਾਂਗੇ ਜੀ ਚਾਰ ਜੀ। ਪਿਓਰ ਪਸ਼ਮੀਨੇ ਦਾ ਸ਼ਾਲ ਸੂਟ ਜੀ, ਪਸ਼ਮੀਨੇ ਦੀ ਹੀ ਨਾਲ ਸਲਵਾਰ ਆਊਗੀ। ਚਾਰ ਇਹਦੇ ਵਿੱਚ ਕਲਰ ਆਉਣਗੇ, ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਊਗਾ ਸਕਰੀਨਸ਼ਾਟ ਲੈ ਲਓ ਜੀ। ਸ਼ਾਲ ਦਾ ਡਿਜ਼ਾਈਨ ਵੀ ਬਹੁਤ ਪਿਆਰਾ ਬਣਿਆ ਹੋਇਆ ਜੀ। ਤਿੰਨੇ ਚੀਜ਼ਾਂ ਪਸ਼ਮੀਨੇ ਵਿੱਚ ਨੇ ਜੀ। ਕਲਰ ਦੇਵਾਂਗੇ ਚਾਰ ਜੀ। ਮਾਰਕੀਟ ਦੇ ਵਿੱਚ ਇਹ ਸੇਲ ਹੁੰਦਾ ਜੀ ਅੱਠ ਸੌ ਨੌ ਸੌ ਜੀ। ਤੁਹਾਨੂੰ ਆਪਾਂ ਬੰਪਰ ਆਫਰ ਦੇ ਵਿੱਚ ਦੇਵਾਂਗੇ ਸਾਢੇ ਪੰਜ ਸੌ ਦੇ ਵਿੱਚ ਸਿਰਫ। ਪਸ਼ਮੀਨੇ ਦਾ ਸ਼ਾਲ ਸੂਟ ਜੀ ਸਾਢੇ ਪੰਜ ਸੌ ਦੇ ਵਿੱਚ ਜੀ। ਮਾਰਕੀਟ ਦੇ ਵਿੱਚ ਜੀ ਇਹ ਅੱਠ ਸੌ ਤੋਂ ਲੈ ਕੇ ਨੌ ਸੌ ਤੱਕ ਸੇਲ ਹੁੰਦਾ ਜੀ। ਆਪਾਂ ਤੁਹਾਨੂੰ ਬੰਪਰ ਸੇਲ ਮਿਲਾ ਦੇ ਰਿਹਾ ਜੀ ਸਾਢੇ ਪੰਜ ਸੌ ਦੇ ਵਿੱਚ ਜੀ। ਚਾਰ ਕਲਰ ਨੇ, ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਊਗਾ ਸਕਰੀਨ ਸਕਰੀਨਸ਼ਾਟ ਲੈ ਕੇ ਸਾਨੂੰ WhatsApp order ਕਰ ਦਿਓ ਜੀ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਜੀ। ਲਓ ਜੀ, ਤੀਜਾ ਕਲਰ ਇਹ ਆ ਗਿਆ ਜੀ। ਲਾਸਟ ਕਲਰ ਆ ਗਿਆ ਜੀ ਕਾਰਬਨ ਸਾਈਡ। ਲਓ ਜੀ, ਲਾਸਟ ਕਲਰ ਹੈ ਕਾਰਬਨ ਕਲਰ ਜੀ। ਚਾਰ ਕਲਰ ਨੇ, ਚਾਰੇ ਹੀ ਕਲਰ ਪੂਰੇ ਸ਼ਾਨਦਾਰ ਨੇ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਊਗਾ, ਕਲਰ ਪਸੰਦ ਆ, ਸਕਰੀਨਸ਼ਾਟ ਲੈ ਕੇ ਸਾਨੂੰ WhatsApp order ਕਰ ਦਿਓ ਜੀ। ਲਓ ਜੀ, ਚਾਰ ਕਲਰ ਨੇ, ਇੱਕ ਵਾਰੀ ਫੇਰ ਨਿਗਾਹ ਕਰ ਲਓ ਜੀ। ਕਾਰਬਨ ਕਲਰ ਆ ਗਿਆ ਜੀ, ਕੌਫੀ ਕਲਰ ਆ ਗਿਆ ਜੀ, ਮੂੰਗੀਆ ਕਲਰ ਆ ਗਿਆ ਜੀ, ਜਾਮਨੀ ਕਲਰ ਆ ਗਏ। ਚਾਰ ਕਲਰ ਨੇ, ਚਾਰੇ ਹੀ ਕਲਰ ਪੂਰੇ ਸ਼ਾਨਦਾਰ ਨੇ। ਸਾਢੇ ਪੰਜ ਸੌ ਦੇ ਵਿੱਚ ਦੇਵਾਂਗੇ ਜੀ।